ਹਾਂਜੀ ਦੋਸਤੋ, Folk Punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ ਇੱਕ ਨਿਊਜ਼ ਹੈ ਜਿਹੜੀ ਵਾਇਰਲ ਹੋ ਰਹੀ ਹੈ, ਇਹ ਸੱਚੀ ਹੈ ਜਾਂ ਫਿਰ ਝੂਠੀ ਹੈ, ਇਹ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਵੀ ਇਸ ਜਾਣਕਾਰੀ ਨੂੰ ਸ਼ੇਅਰ ਕਰ ਦਿਓ। ਇਹਦਾ ਨਾਮ ਜਿਹੜਾ ਰੱਖਿਆ ਗਿਆ ਪ੍ਰਧਾਨ ਮੰਤਰੀ ਫ੍ਰੀ ਰਿਚਾਰਜ ਯੋਜਨਾ। ਆਪਣੇ ਦੇਸ਼ ਦੇ ਲੋਕ ਇਹੋ ਜਿਹੀ ਹੈ, ਮੁਫਤ ਵੱਲ, ਫ੍ਰੀ ਵੱਲ ਜ਼ਿਆਦਾ ਭੱਜਦੇ ਆ, ਉਹ ਕੁਝ ਨਹੀਂ ਦੇਖਦੇ। ਸੋ ਮੁਫਤ ਰਿਚਾਰਜ ਮਿਲਣ ਦੇ ਸੰਬੰਧ ਵਿੱਚ ਇਹ ਜਿਹੜੀ ਨਿਊਜ਼ ਹੈ ਵਾਇਰਲ ਹੋ ਰਹੀ ਹੈ, ਲਿੰਕ ਵੀ ਆ ਰਿਹਾ ਗਰੁੱਪਾਂ ਦੇ ਵਿੱਚ, ਵੱਡੇ ਵੱਡੇ ਪੇਜਾਂ 'ਤੇ ਵੀ ਪਾਇਆ ਪਿਆ। ਸੋ ਇਹੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਸੋਸ਼ਲ ਮੀਡੀਆ 'ਤੇ ਪੋਸਟ ਜਿਹੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਕਿ ਪ੍ਰਧਾਨ ਮੰਤਰੀ ਫ੍ਰੀ ਰਿਚਾਰਜ ਸਕੀਮ ਤਹਿਤ ਸਾਰੇ ਭਾਰਤੀ ਯੂਜ਼ਰ ਨੂੰ 3 ਮਹੀਨੇ ਦਾ, ਜਾਣੀ ਕਿ 90 ਦਿਨਾਂ ਦਾ ਮੋਬਾਈਲ ਰਿਚਾਰਜ ਉਹ ਮੁਫਤ ਮਿਲ ਰਿਹਾ। ਇਹ ਰਿਚਾਰਜ ਨੂੰ ਤੁਸੀਂ 30 ਦਸੰਬਰ ਤੋਂ ਪਹਿਲਾਂ ਜਿਹੜਾ ਕਰਵਾ ਲਿਓ। ਪੋਸਟ ਜਾਂ ਵਾਇਰਲ ਹੋ ਰਹੀ ਹੈ ਅਤੇ ਨਾਲ ਇੱਕ ਲਿੰਕ ਦਿੱਤਾ ਗਿਆ, ਜਿਹਤੇ ਕਲਿੱਕ ਕਰਕੇ ਤੁਸੀਂ 84 ਦਿਨਾਂ ਦਾ, 90 ਦਿਨਾਂ ਦਾ ਰਿਚਾਰਜ ਜਿਹੜਾ ਪ੍ਰਾਪਤ ਕਰ ਸਕਦੇ ਹੋ। ਸੋ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇੱਦਾਂ ਦਾ ਕੁਝ ਵੀ ਨਹੀਂ ਹੈ, ਇਹ ਫੇਕ ਨਿਊਜ਼ ਹੈ ਜਿਹੜੀ ਵਾਇਰਲ ਹੋ ਰਹੀ ਹੈ। ਕਾਫੀ ਜਿਹੜੀਆਂ ਏਜੰਸੀਆਂ ਨੇ ਉਹਨਾਂ ਨੇ ਇਹ ਜਾਂਚ ਕੀਤੀ ਹੈ ਕਿ ਤੁਸੀਂ ਕਿਸੇ ਵੀ ਲਿੰਕ 'ਤੇ ਕਲਿੱਕ ਜਿਹੜਾ ਨਹੀਂ ਕਰਨਾ। ਅਗਰ ਕਰਦੇ ਹੋ ਤਾਂ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਜਿਹੜੇ 4 ਰੁਪਏ ਤੁਹਾਡੇ ਖਾਤੇ 'ਚ ਪਏ ਹੈ ਉਹ ਵੀ ਸਾਫ਼ ਹੋ ਜਾਣਗੇ। ਸੋ ਇੱਦਾਂ ਦੀ ਕੋਈ ਵੀ ਸਕੀਮ ਜਿਹੜੀ ਨਹੀਂ ਹੈਗੀ, ਨਾ ਹੀ ਕੋਈ ਲਿੰਕ ਖੋਲ੍ਹੋ, ਨਾ ਹੀ ਅੱਜ ਤੱਕ ਇੱਦਾਂ ਦਾ ਕਿਸੇ ਨੇ ਕੋਈ ਰਿਚਾਰਜ ਹੈ ਜਿਹੜਾ ਦਿੱਤਾ। ਸੋ ਆਪਾਂ ਆਪ ਹੀ ਹਿਸਾਬ ਲਾ ਸਕਦੇ ਹਾਂ ਆਪਣੇ ਦੇਸ਼ ਦੀ ਆਬਾਦੀ ਕਿੰਨੀ ਹੈ। ਜੇਕਰ ਇੱਦਾਂ ਹੀ 90 90 ਦਿਨਾਂ ਦੇ ਰਿਚਾਰਜ ਦੀਆਂ ਮੁਫਤ ਸਕੀਮਾਂ ਜਿਹੜੀਆਂ ਆਉਣ ਲੱਗ ਗਈਆਂ, ਤਾਂ ਰਿਚਾਰਜ ਮੁਫਤ ਦੇਣ ਵਾਲਾ ਤਾਂ ਦਿਨਾਂ 'ਚ ਹੀ ਜਿਹੜਾ ਉਹ ਕੰਗਾਲ ਹੋ ਜਾਊਗਾ। ਇਹ ਜਿਹੜਾ ਵਾਇਰਲ ਹੋ ਰਿਹਾ ਲਿਖ ਕੇ, ਉਹ ਹਿੰਦੀ 'ਚ ਹੈ, ਜੋ ਸਕਰੀਨ 'ਤੇ ਦੇਖ ਰਹੇ ਹੋ। ਤਾਂ ਹਿੰਦੀ 'ਚ ਬਿਲਕੁਲ ਇਸੇ ਤਰ੍ਹਾਂ ਲਿਖ ਕੇ ਤੁਹਾਨੂੰ ਜਿਹੜਾ ਆ ਰਿਹਾ, ਨਾਲ ਜਿਹੜਾ ਲਿੰਕ ਹੈ, ਹੋ ਸਕਦਾ ਨਾਲ ਪ੍ਰਧਾਨ ਮੰਤਰੀ ਦੀ ਫੋਟੋ ਵੀ ਲਾਈ ਪਈ ਹੋਵੇ। ਤਾਂ ਇਸ ਕਰਕੇ ਇਹ ਫੇਕ ਹੈ। ਅਗਰ ਤੁਹਾਡੇ ਕੋਲੇ ਆ ਗਿਆ ਤਾਂ ਨਾਲ ਦੀ ਨਾਲ ਉਹਨੂੰ ਡਿਲੀਟ ਕਰ ਦਿਓ, ਕਿਤੇ ਇਹ ਨਾ ਹੋਵੇ ਤੁਹਾਡੇ ਕੋਈ ਹੋਰ ਘਰ ਦਾ ਮੈਂਬਰ ਉਸ ਲਿੰਕ 'ਤੇ ਜਿਹੜਾ ਕਲਿੱਕ ਕਰਕੇ ਉਹਨੂੰ ਖੋਲ੍ਹ ਲੇ, ਜਾਂ ਅਕਸਰ ਆਪਾਂ ਜਵਾਕਾਂ ਨੂੰ ਫੜਾ ਦਿੰਦੇ ਹਾਂ ਜਾਂ ਜਵਾਕ ਖੋਲ੍ਹ ਲੈਣ। ਸੋ ਅਗਰ ਆ ਗਿਆ, ਨਾਲ ਦੀ ਨਾਲ ਕਲੀਅਰ ਹਿਸਟਰੀ, ਡਿਲੀਟ ਲਿੰਕ ਜਿਹੜਾ ਕਰ ਦਿਓ ਅਤੇ ਬਾਕੀਆਂ ਨੂੰ ਵੀ ਇਹ ਜਾਣਕਾਰੀ ਸਾਂਝੀ ਕਰ ਦਿਓ। ਵੱਖ ਵੱਖ ਕੰਪਨੀਆਂ 'ਤੇ ਆ ਰਿਹਾ ਇਹ, ਏਅਰਟੈਲ 'ਤੇ ਵੀ ਆ ਰਿਹਾ, ਜੀਓ 'ਤੇ ਵੀ ਆ ਰਿਹਾ, ਇਸ ਤੋਂ ਇਲਾਵਾ BSNL 'ਤੇ ਵੀ ਆ ਰਿਹਾ। ਕਈ ਕੰਪਨੀ ਜੋ ਵੀ ਆਪਣੇ ਮੇਨ ਮੇਨ ਜਿਹੜੀਆਂ ਕੰਪਨੀਆਂ ਨੇ, ਜੀਓ, ਏਅਰਟੈਲ, BSNL, ਇਹੀ ਚੱਲਦੀਆਂ ਨੇ, ਵੋਡਾਫੋਨ ਆਈਡੀਆ, ਤਿੰਨ ਚਾਰ ਕੰਪਨੀਆਂ, ਤਾਂ ਸਾਰਿਆਂ 'ਤੇ ਸਪੈਮ ਚੱਲ ਰਿਹਾ। ਸੋ ਇਹਨਾਂ ਤੋਂ ਬਚੋ। ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਫਾਇਦਾ ਜਿਹੜਾ ਹੋ ਸਕੇ, ਬਚਾਅ ਜਿਹੜਾ ਹੋ ਸਕੇ। ਧੰਨਵਾਦ ਜੀ।